ਅਡਰ ਚੈੱਕ ਕਰੋ ਕਿਵੇਂ ਫੋਰਨ ਵਾਲੀਆਂ ਗਾਵਾਂ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਵੇਂ ਸੂਏ ਸੂਈ ਹੈ ਜੀ ਇਹ ਗਾਂ?
ਇਹ ਤੀਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਜੀ?
ਤੀਜਾ ਜੀ।
ਤੀਜਾ। ਬੱਚਾ ਕੀ?
8 ਤੋਂ 10 ਦਿਨ ਕੱਚੀ ਬੱਚੀ ਦਊ ਵੀਰੇ ਯਾਰ।
8 ਤੋਂ 10 ਦਿਨ ਲੈਂਦੀ ਆ ਹਲੇ।
ਹਾਂ ਬੱਸੀ 26 27 ਕਿਲੋ ਬੱਸੀ ਦੁੱਧ ਕਰੋ, ਪਿਓਰ ਦੋਂਦੀ ਆ ਮੂੰਹ ਵੀਰੇ ਯਾਰ।
ਠੀਕ। ਠੀਕ ਆ।
ਹਾਂ, ਅੱਜ ਤੋਂ 10 ਦਿਨਾਂ ਦਾ ਦਿਨ ਪਿਆ, 12 ਤਰੀਕ ਨੂੰ ਉਹਦੇ ਅੰਦਰ ਪੂਰੇ ਵੀਰੇ ਯਾਰ।
ਸੀ ਹਰਿਆਣੇ ਚ ਰਹਿੰਦਾ ਗਾ, ਰਾਜਸਥਾਨ ਚ ਹੀ?
ਰਾਜਸਥਾਨ ਚ ਹੈ ਜੀ, ਪਾਕਿਸਤਾਨ ਦਾ ਬਾਰਡਰ ਹੈ।
ਅੱਛਾ ਜੀ।
ਸਤਲੁਜ ਜੀ 2 ਕਿਲੋਮੀਟਰ ਹੈ।
ਇਹ ਮੂੰਹੋਂ ਕੈ ਦੰਦ ਆ ਕੱਟੀ?
ਦੋਂਦੀ ਹੈ ਜੀ।
ਦੋਂਦੀ ਹੈ। ਕਿੰਨੇ ਦਿਨ ਰਹਿੰਦੇ ਨੇ ਸੂਣ ਦੇ ਦੇ?
ਸੂਣ ਦੇ ਅਜੇ ਪਏ 12 13 ਦਿਨ।
12 ਤੋਂ ਆਪਾਂ ਨੇ ਇੱਕ ਦੋ ਦੰਦ ਦੋਂਦੀ ਬੱਸੀ ਦਿਖਾ ਰਹੇ ਆ ਤੁਹਾਨੂੰ। ਬਹੁਤ ਉੱਚੇ ਲੰਮੇ ਕੱਦ ਕਾਠ ਦੀ ਆਈ, ਚੈੱਕ ਕਰੋ, ਥੱਲੋਂ ਵੀ ਬਹੁਤ ਚੰਗੀ ਬਣੀ ਹੋਈ ਹੈ ਜੀ। ਗੱਭਣਾ, ਦਿਨ ਰਹਿੰਦੇ ਨੇ ਸੂਣ ਦੇ। ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਆਂਗੇ।
2 ਮਿੰਟ ਖੜ ਜਾ, ਇਹਨਾਂ ਨੂੰ ਲਾ ਲੈਣ ਦੇ ਸਮਾਰ।
ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਕੀ ਡਿਟੇਲ ਹੈ ਬੱਸੀ ਦੀ?
ਵੀਰੇ, ਭਲੂਣ ਬੱਸੀ ਆ, ਪਿੰਡੋਂ ਹੀ ਲਈ ਸੀ ਆਪਾਂ।
ਅੱਛਾ ਜੀ।
ਤਿੰਨ ਲਏ ਸੀ ਮੰਡੀ 'ਚ, ਦੋ ਵਿਕ ਗਏ, ਇੱਕ ਗਾਂ ਰਹਿ ਗਈ, ਦੋ ਦੰਦ ਬੱਸੀ ਹੋਣੀ, ਕੱਚੀ ਆ, 8 ਤੋਂ 10 ਦਿਨ ਕੱਚੀ ਬੱਸੀ ਦਊ ਵੀਰੇ ਯਾਰ।
8 ਤੋਂ 10 ਦਿਨ ਲੈਂਦੀ ਆ ਹਲੇ।
ਹਾਂ ਬੱਸੀ 26 27 ਕਿਲੋ ਬੱਸੀ ਦੁੱਧ ਕਰੋ, ਪਿਓਰ ਦੋਂਦੀ ਆ ਮੂੰਹ ਵੀਰੇ ਯਾਰ।
ਠੀਕ। ਠੀਕ ਆ।
ਹਾਂ, ਅੱਜ ਤੋਂ 10 ਦਿਨਾਂ ਦਾ ਦਿਨ ਪਿਆ, 12 ਤਰੀਕ ਨੂੰ ਉਹਦੇ ਅੰਦਰ ਪੂਰੇ ਵੀਰੇ ਯਾਰ।
ਸੀਮਨ ਬਾਰੇ ਪਤਾ ਕਿਸੇ ਬਾਰੇ?
ਸੀਮਨ ਚੰਗੇ ਸੀਮਨ, ਜਿਹੜੇ ਸੀਮਨ ਤਾਂ ਮੈਨੂੰ ਲਿਖ ਕੇ ਦਿੱਤਾ, ਮੈਂ ਲਿਖਤੀ ਰੂਪ ਦੇ ਆਪਾਂ ਦੱਸ ਦਾਂਗੇ ਆਪਾਂ ਕਿਹੜੇ ਕਿਹੜੇ ਸੀਮਨ ਦੀ ਆ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਇਹ ਪਾਊਗੀ ਭਲੂਣ?
27 ਭਲੂਣ ਘੱਟੋ ਘੱਟ 27 28 ਕਿਲੋ ਦੁੱਧ ਪਾਉਣ ਦਾ ਹੱਕ ਆ ਵੀਰੇ, ਫੁੱਲ ਹਾਈਟ ਦੇ ਵਿੱਚ ਆ ਗਈ।
ਠੀਕ ਆ। ਕੀ ਮੁੱਲ ਕਰਦੇ ਹੋ ਵੀਰੇ ਇਹਦਾ?
ਮੁੱਲ ਇਹਦਾ 140 ਕਰਿਆ, 115 ਦੀ ਦੇ ਦਾਂਗੇ ਵੀਰੇ ਯਾਰ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 9779475644, ਨਾਂ ਚਮਕੌਰ ਸਿੰਘ, ਪਿੰਡ ਦਾ ਜ਼ਿਲ੍ਹਾ ਬਰਨਾਲਾ ਵੀਰੇ।
ਲਾਸਟ ਕਿੰਨੇ ਦੀ ਛੱਡ ਦੋਗੇ?
ਬਸ ਪੰਜ ਹੋਰ ਛੱਡ ਦਾਂਗੇ, ਇੱਕ 10 ਦੀ ਦੇ ਦਾਂਗੇ ਵੀਰੇ।
ਪੂਰੇ ਦੀ ਨਹੀਂ ਦਿੰਦਾ?
ਨਹੀਂ, ਪੂਰੇ ਤਾਂ ਮੈਂ ਲਾਈ ਜਾਂਦੇ ਇੱਥੇ ਮੰਡੀ ਦੇ ਵੀ ਲਾ ਦਿੱਤੀ ਨਹੀਂ ਮੈਂ ਪੂਰੇ ਦੀ, ਇੱਕ 10 ਦੀ ਦੇ ਦਾਂਗੇ।
ਅੱਛਾ, ਠੀਕ ਆ। ਲੈ ਦੋਸਤੋ, ਤੁਸੀਂ ਕਿਸੇ ਵੀਰ ਨੇ ਖਰੀਦਣੀ ਹੈਗੀ ਇਹ ਬੱਸੀ ਤਾਂ ਬਾਈ ਨਾਲ ਸੰਪਰਕ ਕਰ ਸਕਦੇ। ਤੋਰ ਕੇ ਦਿਖਾਓ ਮਾੜੀ ਜੀ।
ਹਾਂ, ਬਿਲਕੁਲ ਬਿਲਕੁਲ ਵੀਰੇ।
ਲੈ ਬਾਈ ਤੋਰ ਕੇ ਵੀ ਦਿਖਾਊਗਾ ਜੀ, ਚੈੱਕ ਕਰ ਲਓ ਤੁਸੀਂ।
ਤੋਰੇ ਤੂਰੇ ਦੀ ਬਹੁਤ ਚੰਗੀ ਆ।
ਤੋਰੇ ਤੂਰੇ ਦੀ ਬਹੁਤ ਜ਼ਿਆਦਾ ਚੰਗੀ ਹੈਗੀ, ਚੈੱਕ ਕਰ ਲਓ ਤੁਸੀਂ। ਪਿੱਛੋਂ ਗੋਲ ਆਈ ਤੇ ਬਿਲਕੁਲ ਗੁਲਾਬੀ ਅਡਰ ਦੀ ਵਹਿੜ ਆਈ, ਚੈੱਕ ਕਰ ਲਓ ਤੁਸੀਂ। ਬਾਈ ਕਹਿੰਦਾ ਮੂੰਹੋਂ ਦੋਂਦੀ ਆ, ਫੁੱਲ ਹਾਈਟ ਦੇ ਵਿੱਚ ਆ।
ਕੌਲੀ 'ਚ ਪਾਣੀ ਪਿਆ ਦੇ ਜਮਾਂ ਦੀ, ਇਦਾਂ ਦਾ ਜਾਨਵਰ ਆ ਬਈ ਯਾਰ।
ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਚੈੱਕ ਕਰ ਲਓ। ਥਣ ਵੀ ਵਧੀਆ ਚਵਾਈ ਵਾਲੇ ਵਿੱਥੀ ਤੇ ਲੱਗੇ ਹੋਏ ਨੇ ਜੀ। ਮੰਨ ਲਾ ਵਪਾਰ ਦਾ ਕੰਮ ਆਪਣਾ?
ਆਪਣਾ ਵਪਾਰ ਦਾ ਕੰਮ, ਆਪਣੇ ਕੋਲ 10 ਵਹਿੜਾਂ ਹੁੰਦੀਆਂ ਟੌਪ ਦੀਆਂ ਬੱਸਾਂ, ਦੋ ਦੀਆਂ ਚੌਕੀਆਂ ਘਰੇ ਹਰੇਕ ਨੰਬਰ।
ਕਿੰਨੀਆਂ ਲੈ ਕੇ ਆਏ ਸੀ ਅੱਜ?
ਅੱਜ ਤਿੰਨ ਲੈ ਕੇ ਅਸੀਂ, ਦੋ ਵਿਕੀਆਂ ਪਰ ਇੱਕ ਇੱਕ ਰਹਿ ਗਈ, ਉਹਦੀ ਕੱਚੀ ਆ। ਆਪਾਂ ਮੁੱਲ ਤਾਂ ਇਹਦੇ ਲਾਈ ਜਾਂਦੇ ਸੀ ਆਪਾਂ ਵੀ ਇੱਕ 15 ਤੋਂ ਘੱਟ ਦੇਣੀ, ਚਲ ਇੱਕ 10 ਦੀ ਦੇ ਦਾਂਗੇ, ਲੱਖ ਰੁਪਏ ਲਾਉਂਦੇ ਸੀ ਆਪਾਂ ਨੂੰ, ਦਿੱਤੀ ਨਹੀਂ ਆਪਾਂ ਲੱਖ ਦੀ।
ਠੀਕ ਆ। ਲੈ ਦੋਸਤੋ, ਇੱਕ ਵਾਰ ਨੰਬਰ ਆਪਣਾ ਦੁਬਾਰੇ ਫੇਰ ਬੋਲ।
ਨੰਬਰ 9779475644, ਨਾਂ ਚਮਕੌਰ ਸਿੰਘ, ਪਿੰਡ ਦਾ ਜ਼ਿਲ੍ਹਾ ਬਰਨਾਲਾ ਵੀਰੇ।
ਲੈ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਿਆ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਵੈਸੀ ਖਰੀਦ ਸਕਦੇ ਹੋ। ਅਡਰ ਚੈੱਕ ਕਰੋ ਕਿਵੇਂ ਫੋਰਨ ਵਾਲੀਆਂ ਗਾਵਾਂ ਨਹੀਂ ਹੁੰਦੀਆਂ ਜੀ, ਉਸ ਤਰ੍ਹਾਂ ਅਡਰ ਹੈਗਾ, ਚੈੱਕ ਕਰ ਲਓ ਤੁਸੀਂ। ਬਹੁਤ ਚੰਗੀ ਵਹਿੜ ਆ ਬਾਈ ਜੀ ਦੇ ਲਵੇ, ਆਪਾਂ ਦਿਖਾਉਣੇ ਆ ਜੀ ਤੁਹਾਨੂੰ।
ਕਿੰਨਵੇਂ ਸੂਏ ਸੂਈ ਆ, ਕੀ ਗੱਲਬਾਤ ਆ, ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੱਸ ਦਿਆਂਗੇ। ਬੰਨ ਲਾ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਵੇਂ ਸੂਏ ਸੂਈ ਆ ਜੀ ਇਹ ਗਾਂ?
ਇਹ ਤੀਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਜੀ?
ਤੀਜਾ ਜੀ।
ਤੀਜਾ। ਬੱਚਾ ਕੀ ਆ ਪਿੱਛੇ ਜੀ?
ਮਗਰ ਬੱਚਾ ਹੈ।
ਮਗਰ ਬੱਚਾ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 8 ਦਿਨ।
8 ਕੁ ਦਿਨ। ਇੱਧਰ ਨੂੰ ਹੋ ਜਾਓ ਜੀ। 8 ਕੁ ਦਿਨ ਹੋ ਗਏ ਸੂਈ ਨੂੰ। ਹੁਣ ਕਿੰਨਾ ਬੌਲਾ ਤਿਆਰ ਆਈ ਇਹਦੇ ਥੱਲੇ?
ਹੁਣ ਥੱਲੇ 18 ਲੀਟਰ ਦਾ।
18 ਲੀਟਰ ਦੇ ਦੂ 25 ਦੇ ਏੜ ਗੇੜਾ?
ਹਾਂ, ਦੇ ਦੂ ਜੀ।
ਠੀਕ ਆ। ਕੀ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ 80,000।
80,000 ਰੁਪਿਆ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
6283025922।
ਕਿਹੜਾ ਪਿੰਡ ਹੈ ਜੀ ਆਪਣਾ?
ਅਸੀਂ ਆਏ ਜੀ ਊਂ ਤਾਂ ਪਿੰਡ ਪਿਓਈ ਬਠਿੰਡਾ ਰਹਿ ਹੈ ਮੇਰੀ, 1 ਨੰਬਰ ਗਲੀ ਮੁਲਤਾਨੀਆਂ ਰੋਡ।
ਵਪਾਰ ਦਾ ਕੰਮ ਆ?
ਨਹੀਂ ਜੀ ਨਹੀਂ, ਘਰੂ।
ਅੱਛਾ, ਘਰੂ ਆ ਜੀ। ਠੀਕ ਆ। ਲੈ ਦੋਸਤੋ, ਬਾਈ ਨੇ ਜਿਹੜਾ ਨੰਬਰ ਬੋਲਿਆ ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਬੈੜ ਖਰੀਦ ਸਕਦੇ ਹੋ। ਸਿਰਫ 80,000 ਰੁਪਿਆ ਬੈੜ ਦਾ ਮੁੱਲ ਆ ਤੇ ਹੁਣ ਤਾਜੀ ਸੂਈ ਹੋਈ ਆ ਜੀ, ਪਿੱਛੇ ਹੈਗਾ ਬੱਚਾ। ਤੋਂ ਆਪਣਾ ਡੱਬਵਾਲੀ ਪਸ਼ੂ ਮੰਡੀ ਤੇ ਪਹੁੰਚੇ ਹੋਏ ਆ। ਇੱਕ ਆ ਬਜ਼ੁਰਗ ਪਾਕਿਸਤਾਨ ਦੇ ਬਾਰਡਰ ਤੋਂ ਇਹ ਮੱਝ ਲੈ ਕੇ ਆਇਆ, ਵੇਚਣ ਆਇਆ ਡੱਬਵਾਲੀ ਪਸ਼ੂ ਮੰਡੀ ਤੇ। ਆਪਾਂ ਇਹਦੇ ਨਾਲ ਗੱਲਬਾਤ ਕਰਦੇ ਆਂ। ਇੱਧਰ ਨੂੰ ਤੋਰ ਕੇ ਦਿਖਾਓ ਜੀ ਪਹਿਲਾਂ ਮੱਝ। ਆਪਾਂ ਮੱਝ ਦਿਖਾ ਦਈਏ ਪਹਿਲਾਂ ਤੁਹਾਨੂੰ ਚੈੱਕ ਕਰਕੇ ਜੀ। ਗੱਭਣ ਹੈ, ਪਿਓਰ ਕੁੰਡੀ ਸਾਹ ਕਾਲੀ, ਚੈੱਕ ਕਰੋ ਜੀ। ਤੇ ਗੱਭਣ ਆ ਗਈ, ਭਲੂਣ ਸੂਣਾ ਗਏ ਨੇ, ਭਲੂਣ ਸੂਣਾਗਾ, ਚੈੱਕ ਕਰ ਲਓ ਤੁਸੀਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਏ ਹੋ ਜੀ?
7W ਤੋਂ ਆਏ ਜੀ, ਆਪਣੇ ਕਰਨਪੁਰ ਕੋਲੋਂ।
ਇਹ ਹਰਿਆਣੇ 'ਚ ਰਹਿੰਦਾ ਗਾ ਰਾਜਸਥਾਨ 'ਚ ਜੀ?
ਰਾਜਸਥਾਨ ਚ ਹੈ ਜੀ, ਪਾਕਿਸਤਾਨ ਦਾ ਬਾਰਡਰ ਹੈ।
ਅੱਛਾ ਜੀ।
ਸਤਲੁਜ ਜੀ 2 ਕਿਲੋਮੀਟਰ ਹੈ।
ਇਹ ਮੂੰਹੋਂ ਕੈ ਦੰਦ ਆ ਕੱਟੀ?
ਦੋਂਦੀ ਹੈ ਜੀ।
ਦੋਂਦੀ ਹੈ। ਕਿੰਨੇ ਦਿਨ ਰਹਿੰਦੇ ਨੇ ਸੂਣ ਦੇ ਇਹਦੇ?
ਸੂਣ ਦੇ ਅਜੇ ਪਏ 12-13 ਦਿਨ।
12-13 ਦਿਨ ਪਏ ਨੇਗੇ। ਕਿੰਨਾ ਦੁੱਧ ਦੇਊ ਇਹ ਭਲੂਣ ਦੇ ਨੂੰ ਪਤਾ ਵੀ?
ਪਲੂਣ ਨੇ ਦੁੱਧ ਪਾਉਣਾ ਚਾਹੀਦਾ ਇਹਨੇ 14 ਲੀਟਰ।
14 ਲੀਟਰ। ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਤਾਂ ਹੁਣ ਕਾਹਦਾ ਮੁੱਲ, ਮੁੱਲ ਹੁੰਦਾ ਕਿੱਲੇ ਦਾ, ਇੱਥੇ ਕਾਹਦਾ ਮੁੱਲ ਹੈ?
ਅੱਛਾ ਜੀ।
ਉੱਥੇ ਤਾਂ ਅਸੀਂ 160 ਮੰਗਦੇ, ਇੱਥੇ 140 ਮੰਗਦੇ ਆ ਜੀ।
ਕਿਉਂ 140 ਕਿਉਂ ਮੰਗਦੇ, 160 ਕਿਉਂ ਨਹੀਂ ਮੰਗਦਾ?
ਫਿਰ ਉਹ ਗੱਲ ਮੰਦਾ ਜੀ।
ਮੰਦਾ ਮੰਦਾ ਹੈਗਾ। ਕਿੰਨੇ ਦੀ ਛੱਡ ਦੇਗਾ ਤਾਂ ਵੀ ਲਾਸਟ ਆ?
ਲਾਸਟ
ਹਾਂ,
130 ਦੀ ਲੈ ਜਾਏ, ਛੱਡ ਦਿਆਂਗੇ।
ਮੋਬਾਈਲ ਨੰਬਰ ਬੋਲ ਦੇ ਆਪਦਾ।
9881819437।
ਇਹ ਘਰੂ ਆ ਕਿ ਵਪਾਰ ਕਰਦਾ ਤੂੰ?
ਘਰ ਦੀ ਸਾਂਭੀ ਹੈ।
ਘਰ ਦੀ ਸਾਂਭੀ ਹੋਈ ਐ। ਕਿੰਨਾ ਟਾਈਮ ਹੋ ਗਿਆ ਰੱਖੀ ਨੂੰ ਇਹਨੂੰ?
ਇਹਨੂੰ ਹੋ ਗਏ 2.5 ਸਾਲਾਂ ਦੀ ਹੈ ਜੀ।
2.5 ਸਾਲਾਂ ਦੀ ਹੈਗੀ। ਸੀਮਨ ਬਾਰੇ ਪਤਾ ਕੋਈ ਇਹਦੇ?
ਕੀਮਤ ਮੈਂ ਸਮਝਿਆ ਨਹੀਂ।
ਕਿਹੜੇ ਬੁੱਲ ਦੀ ਹੈ ਇਹ ਜਾਂ ਊਂ ਘਰੇਲੂ ਝੋਟੇ ਦੀ ਹੈ?
ਇਹ ਟੀਕੇ ਦੀ ਹੈ ਜੀ।
ਕਿਹੜੇ ਟੀਕੇ ਦੀ ਹੈ? ਸਰਕਾਰੀ ਟੀਕੇ ਦੀ?
ਇਹ ਡਾਕਟਰਾਂ ਕੋਲ ਟੀਕਾ ਲਾਇਆ ਇੱਥੇ ਪਰੇ ਦਾ ਕੋਈ ਨਹੀਂ।
ਠੀਕ ਆ, ਠੀਕ ਆ, ਸਰਕਾਰੀ ਟੀਕੇ ਦੀ ਆ। ਲੈ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਿਆ, ਕਿਸੇ ਵੀਰ ਨੇ ਖਰੀਦਣੀ ਆ ਤਾਂ ਤੁਸੀਂ ਖਰੀਦ ਸਕਦੇ ਹੋ। ਬਾਈ ਕਹਿੰਦਾ ਰਾਜਸਥਾਨ ਤੋਂ ਆਏ ਆ ਅਸੀਂ, ਪਾਕਿਸਤਾਨ ਦੇ ਬਾਰਡਰ ਕੋਲੋਂ ਲੈ ਕੇ ਆਏ ਨੇ ਇਹ। ਚੈੱਕ ਕਰ ਲਓ ਤੁਸੀਂ ਡੱਬਵਾਲੀ ਪਸ਼ੂ ਮੰਡੀ ਤੇ ਇਹ ਟੌਪ ਕਲਾਸ ਦੋਂਦੀ ਕੱਟੀ ਆ ਜੀ।
ਡੱਬਵਾਲੀ ਪਸ਼ੂ ਮੰਡੀ ਤੇ ਆਹ ਬਾਈ ਲੈ ਕੇ ਆਉਂਦਾ ਹੈਗਾ ਟੌਪ ਕਲਾਸ ਗਾਈਆਂ, ਕੱਢ ਕੇ ਚੈੱਕ ਕਰੋ ਤੁਸੀਂ, ਵੇਚਣ ਲੈ ਕੇ ਆਉਂਦਾ ਬਾਈ ਇਹ, ਬਹੁਤ ਚੰਗੀਆਂ ਗਾਵਾਂ ਲਿਆਉਂਦਾ ਆਈ ਮੰਡੀ ਆਪਾਂ ਦੇਖਦੇ ਆਂ। ਤੇ ਆਹ ਚੈੱਕ ਕਰੋ, ਵੈੜ ਲੈ ਕੇ ਆਇਆ ਬਾਈ, ਬਹੁਤ ਚੰਗੀ ਹੈ ਜੀ। ਲੈ ਦੋਸਤੋ, ਡੱਬਵਾਲੀ ਪਸ਼ੂ ਮੰਡੀ ਤੇ ਮਾਲ ਪਹੁੰਚਿਆ ਹੋਇਆ, ਚੈੱਕ ਕਰ ਲਓ ਤੁਸੀਂ। ਆਹ ਬਾਹਲੀ ਚੰਗੀ ਝੋਟੀ ਖੜੀ ਹੈ ਇੱਧਰ। ਆ ਬਾਈ ਗਾਂ ਲੈ ਕੇ ਆਏ ਨੇ ਜੀ, ਚੈੱਕ ਕਰ ਲਓ।
ਬੱਚਾ ਲੈ ਜੋ ਲਾਰਾ ਬਾਜੀ ਆਈ।
ਮੂਰਾ ਕੱਢਦੇ ਹਾਂ। ਇਸ ਤਰ੍ਹਾਂ ਲੱਗਦੀ ਹੈ ਜੀ ਇਹ ਪਸ਼ੂ ਮੰਡੀ ਹੈ ਜਿਹੜੀ। ਇੱਧਰ ਵੀ ਮੱਝਾਂ ਹੀ ਮੱਝਾਂ ਨੇ ਜੀ। ਡੱਬਵਾਲੀ ਪਸ਼ੂ ਮੰਡੀ ਹੈ ਜਿਹੜੀ ਗਾਵਾਂ ਤੇ ਮੱਝਾਂ ਕਰਕੇ ਮਸ਼ਹੂਰ ਹੈ ਜੀ। ਹਰ ਸੰਡੇ ਨੂੰ ਲੱਗਦੀ ਹੈ ਜੀ ਇਹ। ਮਹੀਨੇ ਦੇ ਵਿੱਚ ਦੋ ਵਾਰ ਲੱਗਣ ਲੱਗ ਗਈ, ਬੁੱਧਵਾਰ ਨੂੰ ਵੀ ਲੱਗਣ ਲੱਗ ਗਈ ਇਹ। ਕਰ ਲਾ ਫੋਨ ਉਹਨੂੰ। ਇਹ ਹੈ ਜੀ ਡੱਬਵਾਲੀ ਪਸ਼ੂ ਮੰਡੀ, ਮਾਲ ਬਹੁਤ ਪਹੁੰਚਿਆ ਹੈ, ਚੈੱਕ ਕਰ ਲਓ ਤੁਸੀਂ। ਆਹ ਮੱਝ ਦੇਖੋ ਜੀ, ਬਹੁਤ ਜ਼ਿਆਦਾ ਚੰਗੀ ਆ ਬਾਈ, ਤੋਰ ਕੇ ਦਿਖਾਉਂਦੇ ਨੇਗੇ।
ਉਹ ਕੀ ਮੋਲ ਕਰਦਾ ਬਾਈ ਇਸਕੇ? ਕੀ ਮੋਲ ਹੈ ਇਸਕਾ? 140 ਜੀ।
1.40 ਬਾਈ ਇਹਦਾ ਮੁੱਲ ਕਰਦਾ ਮੱਝ ਦਾ। ਉਹ ਕੁੰਡੀ ਕਾਂਡੀ ਬਹੁਤ ਚੰਗੀ ਹੈ ਜੀ।
ਹਾਂ, ਪਤਾ ਲੱਗ ਗਿਆ ਮੈਨੂੰ ਬਾਜੀ ਕਰਾ। ਚੱਲ ਮੈਂ ਕਰਦਾ 2 ਮਿੰਟ ਰੁਕੀ ਚੱਲ।
ਕੀ ਹਾਲ ਵੀਰ ਜੀ?